ਸੰਗ ਲਾਤੀ ਇਹਨਾਂ ਸਾਰਿਆਂ ਨੇ, ਸੰਗ ਲਾਤੀ ਵੀਰੇ।
ਇੱਕ ਸੈਕਿੰਡ ਵੀਰ, ਗੱਲ ਤਾਂ ਸੁਣੋ।
ਕੋਈ ਨਾ ਦਵਾਈ ਲੈਣੀ ਆ ਕਿਸੇ ਤੋਂ, ਇੱਕ ਜਗ੍ਹਾ ਰੋਡ ਜਾਮ ਕਰਕੇ ਬਹਿ ਜਾਂਦੇ ਹੋ ਤੁਸੀਂ।
ਇੱਕ ਸੈਕਿੰਡ, ਕਿਵੇਂ? ਇੱਕ ਮਿੰਟ, ਸ਼ਾਂਤ ਸ਼ਾਂਤ ਸ਼ਾਂਤੀ ਨਾਲ, ਇੱਕ ਮਿੰਟ। ਹਾਂਜੀ, ਕਿਵੇਂ ਵੀਰ ਜੀ?
ਮਾਰੋ ਜਿਹਨੇ ਟੱਕਰ ਮਾਰਨੀ ਆ ਉਹਨਾਂ 'ਚ। ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ ਜੀ ਤੁਸੀਂ?
ਨਹੀਂ ਵੀਰ ਜੀ, ਨਹੀਂ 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 ਜੀ, ਤੁਸੀਂ ਦੱਸੋ ਤੁਸੀਂ।
ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ?
ਨਹੀਂ, ਇੱਕ ਮਿੰਟ, ਤੁਸੀਂ
ਕਿੰਨੀ ਕੁ ਮਾਰਦੀ ਤੂੰ ਲੜੇਂਗਾ?
ਹਾਂਜੀ ਹਾਂਜੀ
ਓ ਓ ਇੱਕ ਮਿੰਟ, ਇੱਕ ਮਿੰਟ ਵੀਰ।
ਚੱਲਣੇ ਆ।
ਓ ਯਾਰ ਸ਼ਾਂਤ ਯਾਰ, ਇੱਕ ਮਿੰਟ, ਇੱਕ ਵੀਰ ਜੀ, ਇਹ
ਕਿਉਂ ਕਿਉਂ ਲੜੇ ਸੀ? ਕਿਉਂ ਲੜੀਏ? ਅਸੀਂ ਆਪਣਾ ਕਰਦੇ ਆ, ਖਾਂਦੇ ਆ।
ਤੁਹਾਡੇ ਹੱਕਾਂ ਦੀਆਂ ਗੱਲਾਂ ਹੈ, ਤੁਹਾਡੇ ਹੱਕਾਂ
ਇੱਕ ਇੱਕ
ਸਾਡੇ ਹੱਕ ਵੀਰੇ, ਨਾ ਲੜੋ ਸਾਡੇ ਵਾਸਤੇ,
ਦੀ ਹੈ।
ਓ ਵੀਰ ਮੇਰੇ,
ਸਾਡੇ ਵਾਸਤੇ ਨਾ ਲੜਿਓ ਜੀ, ਸਾਡੇ ਵਾਸਤੇ ਨਾ ਲੜੋ ਜੀ।
ਮੈਂ ਦੇਖੋ ਤੁਹਾਨੂੰ ਏਅਰਪੋਰਟ ਤੋਂ ਆਇਆ, ਤੁਹਾਨੂੰ ਮੈਂ ਫਸਾਂਦਾ ਪਿਆ ਹੈਗਾ, ਜਾਣ ਨਹੀਂ ਦਿੰਦੇ ਪਏ।
ਯਾਰ ਤੁਸੀਂ ਇੱਕ ਜਣੇ ਨੂੰ,
ਫਿਰ ਤੁਸੀਂ ਲੋਕਾਂ ਤੰਗ ਤੁਸੀਂ ਆਪ ਲੜੋ ਜਿੱਥੇ ਲੜਨਾ, ਲੋਕਾਂ ਨੂੰ ਕਿਉਂ ਤੰਗ ਕਰਦੇ ਹੋ?
ਓ ਵੀਰ ਮੇਰੇ, ਤੁਹਾਨੂੰ ਤੁਹਾਨੂੰ ਐਮਰਜੈਂਸੀ, ਇੱਕ ਮਿੰਟ।
ਹੈਂ? ਕਾਹਦੀ ਸਰਕਾਰ ਐਮਰਜੈਂਸੀ ਜਾਂ ਦਵਾਈ ਲੈਣੇ ਇੱਥੋਂ ਤੁਰ ਕੇ ਆਏ ਆ, ਐਂ ਐਂ ਕਰਕੇ ਆਏ ਆ।
ਉਹ ਵੀਰ ਜਾਓ, ਰੋਕਿਆ ਕਿਹਨੇ ਤੁਹਾਨੂੰ?
ਵੀਰੇ, ਇੱਕ ਦਿਨ ਪਹਿਲਾਂ ਲੈ ਲੈਂਦੇ, ਐਡ ਨਹੀਂ ਦੱਸਿਆ ਨਹੀਂ ਸੀਗਾ।
ਉਹ ਦਿੱਤੇ ਨਹੀਂ ਭੈਣ ਚੋਦਾਂ ਨੇ ਇਹਨੇ ਡਾਕਟਰਾਂ ਨੇ ਕਹਿ ਦਿੱਤੇ ਨਹੀਂ ਇਹਨਾਂ ਨੇ
ਇੱਕ ਦਿਨ ਪਹਿਲਾਂ ਲੈਂਦੇ, ਅਸੀਂ
ਓ ਤੁਸੀਂ,
ਦਵਾਈ।
ਅੱਟ ਟਾਈਮ ਲਾਤੀ।
ਓ ਯਾਰ ਇੱਕ ਮਿੰਟ,
ਕਿੱਥੇ ਕਰਦੀ ਹੋ ਯਾਰ? ਥੱਕ- ਮੈਨੂੰ ਉੱਥੇ ਤੁਰ ਕੇ ਆਇਆ ਸਮਰਾਲਾ ਰੋਡ ਤੋਂ, ਸਮਰਾਲਾ ਰੋਡ ਤੋਂ।
ਕਿੱਥੋਂ ਕਿੱਥੋਂ ਵੀਰ? ਸਮਰਾਲੇ ਰੋਡ ਤਾਂ ਕੋਈ ਖੜਾ ਹੀ ਨਹੀਂ ਵੀਰ, ਆ ਮੈਨੂੰ ਦਿਖਾ ਯਾਰ।
ਔਰ ਪੁਲਿਸ ਵਾਲੇ ਰੋਕਦੇ ਨੇ ਸਾਡੇ, ਤੁਹਾਡੇ ਤੇ ਹੀ ਰੋਕਾਂਗੇ।
ਪੁਲਿਸ ਵਾਲੇ ਫਿਰ ਸਾਡੇ ਤੇ ਕਾਹਨੂੰ ਖੜਨਾ?
ਹੁਣ ਤੁਸੀਂ ਇੱਥੇ ਰੋਕੇ ਬੈਠੇ ਤਾਂ ਇੱਥੇ ਸੰਗ ਲਾਤੀ ਇਹਨਾਂ ਸਾਰਿਆਂ ਨੇ, ਸੰਗ ਲਾਤੀ ਵੀਰੇ।
ਉਹ ਉਹ ਪੁਲਿਸ। ਇੱਕ ਸੈਕਿੰਡ ਵੀਰ, ਗੱਲ ਤਾਂ ਸੁਣੋ।
ਕੋਈ ਨਾ ਦਵਾਈ ਲੈਣੀ ਆ ਕਿਸੇ ਤੋਂ, ਇੱਕ ਜਗ੍ਹਾ ਰੋਡ ਜਾਮ ਕਰਕੇ ਬਹਿ ਜਾਂਦੇ ਹੋ ਤੁਸੀਂ।
ਇੱਕ ਸੈਕਿੰਡ, ਕਿਵੇਂ? ਇੱਕ ਮਿੰਟ, ਸ਼ਾਂਤ ਸ਼ਾਂਤ ਸ਼ਾਂਤੀ ਨਾਲ, ਇੱਕ ਮਿੰਟ। ਹਾਂਜੀ, ਕਿਵੇਂ ਵੀਰ ਜੀ?
ਮਾਰੋ ਜਿਹਨੇ ਟੱਕਰ ਮਾਰਨੀ ਆ ਉਹਨਾਂ 'ਚ। ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ ਜੀ ਤੁਸੀਂ?
ਨਹੀਂ ਵੀਰ ਜੀ, ਨਹੀਂ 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 ਜੀ, ਤੁਸੀਂ ਦੱਸੋ ਤੁਸੀਂ।
ਆਮ ਪਬਲਿਕ ਨੂੰ ਕਿਉਂ ਤੰਗ ਕਰਦੇ ਹੋ?
ਨਹੀਂ, ਇੱਕ ਮਿੰਟ, ਤੁਸੀਂ
ਕਿੰਨੀ ਕੁ ਮਾਰਦੀ ਤੂੰ ਲੜੇਂਗਾ?
ਹਾਂਜੀ ਹਾਂਜੀ
ਓ ਓ ਇੱਕ ਮਿੰਟ, ਇੱਕ ਮਿੰਟ ਵੀਰ।
ਚੱਲਣੇ ਆ।
ਓ ਯਾਰ ਸ਼ਾਂਤ ਯਾਰ, ਇੱਕ ਮਿੰਟ, ਇੱਕ ਵੀਰ ਜੀ,
ਕਿਉਂ ਕਿਉਂ ਲੜੇ ਸੀ? ਕਿਉਂ ਲੜੀਏ? ਅਸੀਂ ਆਪਣਾ ਕਰਦੇ ਆ, ਖਾਂਦੇ ਆ।
ਤੁਹਾਡੇ ਹੱਕਾਂ ਦੀਆਂ ਗੱਲਾਂ ਹੈ, ਤੁਹਾਡੇ ਹੱਕਾਂ ਦੀ
ਇਹ ਇੱਕ ਇੱਕ
ਸਾਡੇ ਹੱਕ ਵੀਰੇ, ਨਾ ਲੜੋ ਸਾਡੇ ਵਾਸਤੇ,
ਹੈ।
ਓ ਵੀਰ ਮੇਰੇ,
ਸਾਡੇ ਵਾਸਤੇ ਨਾ ਲੜਿਓ ਜੀ, ਸਾਡੇ ਵਾਸਤੇ ਨਾ
ਮੈਂ ਦੇਖੋ ਤੁਹਾਨੂੰ ਏਅਰਪੋਰਟ ਤੋਂ ਆਇਆ, ਤੁਹਾਨੂੰ ਮੈਂ ਫਸਾਂਦਾ ਪਿਆ ਹੈਗਾ, ਜਾਣ ਨਹੀਂ ਦਿੰਦੇ ਪਏ।
ਯਾਰ ਤੁਸੀਂ ਇੱਕ ਜਣੇ ਨੂੰ,
ਫਿਰ ਤੁਸੀਂ ਲੋਕਾਂ ਤੰਗ ਤੁਸੀਂ ਆਪ ਲੜੋ ਜਿੱਥੇ ਲੜਨਾ, ਲੋਕਾਂ ਨੂੰ ਕਿਉਂ ਤੰਗ ਕਰਦੇ ਹੋ?
ਓ ਵੀਰ ਮੇਰੇ, ਤੁਹਾਨੂੰ ਤੁਹਾਨੂੰ ਐਮਰਜੈਂਸੀ, ਇੱਕ ਮਿੰਟ।
ਹੈਂ? ਕਾਹਦੀ ਸਰਕਾਰ ਐਮਰਜੈਂਸੀ ਜਾਂ ਦਵਾਈ ਲੈਣੇ ਇੱਥੋਂ ਤੁਰ ਕੇ ਆਏ ਆ, ਐਂ ਐਂ ਕਰਕੇ ਆਏ ਆ।
ਉਹ ਵੀਰ ਜਾਓ, ਰੋਕਿਆ ਕਿਹਨੇ ਤੁਹਾਨੂੰ?
ਵੀਰੇ, ਇੱਕ ਦਿਨ ਪਹਿਲਾਂ ਲੈ ਲੈਂਦੇ, ਐਡ ਨਹੀਂ ਦੱਸਿਆ ਨਹੀਂ ਸੀਗਾ।
ਉਹ ਦਿੱਤੇ ਨਹੀਂ ਭੈਣ ਚੋਦਾਂ ਨੇ ਇਹਨੇ ਡਾਕਟਰਾਂ ਨੇ ਕਹਿ ਦਿੱਤੇ ਨਹੀਂ ਇਹਨਾਂ ਨੇ
ਇੱਕ ਦਿਨ ਪਹਿਲਾਂ ਲੈਂਦੇ, ਅਸੀਂ
ਓ ਤੁਸੀਂ,
ਦਵਾਈ।
ਅੱਟ ਟਾਈਮ ਲਾਤੀ।
ਓ ਯਾਰ ਇੱਕ ਮਿੰਟ,
ਕਿੱਥੇ ਕਰਦੀ ਹੋ ਯਾਰ? ਥੱਕ- ਮੈਨੂੰ ਉੱਥੇ ਤੁਰ ਕੇ ਆਇਆ ਸਮਰਾਲਾ ਰੋਡ ਤੋਂ, ਸਮਰਾਲਾ ਰੋਡ ਤੋਂ।
ਕਿੱਥੋਂ ਕਿੱਥੋਂ ਵੀਰ? ਸਮਰਾਲੇ ਰੋਡ ਤਾਂ ਕੋਈ ਖੜਾ ਹੀ ਨਹੀਂ ਵੀਰ, ਆ ਮੈਨੂੰ ਦਿਖਾ ਯਾਰ।
ਔਰ ਪੁਲਿਸ ਵਾਲੇ ਰੋਕਦੇ ਨੇ ਸਾਡੇ, ਤੁਹਾਡੇ ਤੇ ਹੀ ਰੋਕਾਂਗੇ।
ਪੁਲਿਸ ਵਾਲੇ ਫਿਰ ਸਾਡੇ ਤੇ ਕਾਹਨੂੰ ਖੜਨਾ?
ਹੁਣ ਤੁਸੀਂ ਇੱਥੇ ਰੋਕੇ ਬੈਠੇ ਤਾਂ ਇੱਥੇ।
ਉਹ ਉਹ ਪੁਲਿਸ।